ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਦੇ ਨਵ ਨਿਯੁਕਤ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਸੰਭਾਲਿਆ ਕਾਰਜਭਾਰ। ਗੁਰਦੁਆਰਾ ਰਾਮਸਰ ਸਾਹਿਬ ਵਿਖੇ ਸ਼ਰਧਾ ਨਾਲ ਮਨਾਇਆ ਗਿਆ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ। ਟਰਾਂਸਪੋਰਟ ਨਗਰ ਵਿਖੇ ਲੱਗੇ ਕੂੜੇ ਦੇ ਢੇਰ, ਨਗਰ ਨਿਗਮ ਨਹੀਂ ਦੇ ਰਿਹਾ ਧਿਆਨ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਚੋਣਾਂ ਖਤਮ ਹੋਣ ਤੋਂ ਬਾਅਦ ਗੁਰਪ੍ਰੀਤ ਸਿੰਘ ਭੁੱਲਰ ਤੋਂ ਬਾਅਦ ਹੁਣ ਨਵ ਨਿਯੁਕਤ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਰਣਜੀਤ ਸਿੰਘ ਢਿੱਲੋਂ ਦੇ ਨਾਮ ਤੇ ਮਿਲੇ ਹਨ ਅਤੇ ਉਹਨਾਂ ਵੱਲੋਂ ਲਗਾਤਾਰ ਹੀ ਪੰਜਾਬ ਦੀ ਬਿਹਤਰੀ ਲਈ ਆਵਾਜ਼ ਚੁੱਕੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਪੰਜਾਬ ਦੇ ਡੀਜੀਪੀ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਨਵ ਨਿਯੁਕਤ ਪੁਲਿਸ ਕਮਿਸ਼ਨਰ ਵੱਲੋਂ ਅੰਮ੍ਰਿਤਸਰ ਦੇ ਵਾਸੀਆਂ ਨੂੰ ਅਮਨ ਕਾਨੂੰਨ ਵਿੱਚ ਰਹਿਣ ਵਾਸਤੇ ਕਿਹਾ ਗਿਆ ਹੈ।
ਪੰਜਾਬ ਸਰਕਾਰ ਦੇ ਹੁਕਮ ਮੁਤਾਬਕ ਸਾਨੂੰ ਇੱਥੋਂ ਦੀ ਗੁਰੂ ਕੀ ਨਗਰੀ ਦੀ ਸੇਵਾ ਮਿਲੀ ਆ ਤੇ we will ensure ਕਿ ਜਿਹੜੀ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜਾਂ ਜੋ ਵੀ ਹੈਗਾ, ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ, ਬਾਕੀ ਨਸ਼ਿਆਂ ਤੋਂ, ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹਤ ਦੇਣ ਦੀ ਕੋਸ਼ਿਸ਼ ਕਰਾਂਗੇ। ਬਤੌਰ ਗਜ਼ਟਿਡ ਅਫਸਰ ਤੋਂ ਮੈਂ ਬਟਾਲਾ ਬਟਾਲੇ ਪੋਸਟਡ ਰਿਹਾ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ। ਉਹ ਤੋਂ ਪਹਿਲਾਂ ਤਰਨਤਾਰਨ ਅਸੀਂ ਨਾਈਨਟੀਜ਼ ਦੇ ਵਿੱਚ ਰਹੇ ਹਾਂ, ਜਦੋਂ ਐਕਸਟਰੀਮ ਟੈਰੋਰਿਜ਼ਮ ਹੁੰਦਾ ਸੀਗਾ। ਫਿਰ ਥੋੜ੍ਹੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ, ਪਟਿਆਲਾ ਡਿਵੀਜ਼ਨ ਅਤੇ ਉਸ ਸਾਈਡ ਦਾ ਹੈਗਾ ਸੀਗਾ। ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ ਡੇਢ ਸਾਲ ਬਤੌਰ ਡੀ I ਜੀ ਫਿਰੋਜ਼ਪੁਰ ਰਿਹਾ, ਜਿਹਦੇ 'ਚ ਕਰੀਬ ਸਾਢੇ ਤਿੰਨ ਸੌ ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ, ਤਰਨਤਾਰਨ, ਫਿਰੋਜ਼ਪੁਰ ਅਤੇ ਫਾਜ਼ਿਲਕਾ। ਕਾਫੀ ਚੈਲੰਜਿੰਗ ਉੱਥੇ ਜਿਹੜਾ ਡਰੱਗਸ ਦਾ ਅਤੇ ਹੋਰ ਸਾਰਾ ਸਿਸਟਮ ਰਿਹਾ ਹੈਗਾ। ਉਸ ਤੋਂ ਪਹਿਲਾਂ ਮੈਂ ਬਤੌਰ ਐਸ ਐਸ ਪੀ ਤਰਨਤਾਰਨ ਰਿਹਾ। ਤਰਨਤਾਰਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਅਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟਿੰਗ ਹੋਈ। ਸਾਡੀ ਪੁਲਿਸ ਆ, ਉਹ ਪ੍ਰੋਫੈਸ਼ਨਲ ਆ। ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ, ਟੀਮ ਵਰਕ ਕਰਕੇ, ਉਹਨਾਂ ਨੂੰ ਗਾਈਡ ਕਰਕੇ ਅਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦ ਗੋਡਸ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਹੱਥ ਪਾਉਣ ਦੀ ਕੋਸ਼ਿਸ਼। ਕਰੀਬ ਸੈਂਤੀ ਕੁ ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਹਾਂ। ਸਾਨੂੰ ਸਾਰਾ ਹੀ ਇੱਥੋਂ ਦਾ ਸਿੰਸ ਨਾਈਨਟੀਜ਼ ਤੋਂ ਇੱਥੇ ਪੋਸਟਡ ਵੀ ਰਹੇ ਹਾਂ, ਸਾਰੇ ਹੀ ਇਹਨਾਂ ਦੇ ਸਾਰਾ ਹਿਸਾਬ ਕਿਤਾਬ ਹੈਗਾ। ਅਸੀਂ we hope with God's grace ਅਸੀਂ ਵਧੀਆ ਬੈਸਟ ਪਰਫੋਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ, ਕੋਈ ਸ਼ੱਕ ਨਹੀਂ ਹੈ, ਪਰ ਇੱਦਾਂ ਦੀ ਵੀ ਗੱਲ ਨਹੀਂ। ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਉਹ ਬਹੁਤ ਸਟਰੋਂਗ ਹੈਗੀ ਆ। ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੈਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੈਫਰ ਕਰਾਂਗੇ। ਉਹਦੇ ਅਸੀਂ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਾਂਗੇ।
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕਰਵਾਇਆ ਗਿਆ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਭੋਗ ਤੋਂ ਉਪਰੰਤ ਇਸ ਮੌਕੇ ਪੰਥ ਪ੍ਰਸਿੱਧ ਢਾਡੀ ਅਤੇ ਕਥਾਵਾਚਕਾਂ ਨੇ ਗੁਰੂ ਇਤਿਹਾਸ ਸੁਣਾ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਬਾਰੇ ਚਾਨਣਾ ਪਾਇਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਜੋ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਮਨਾਇਆ ਜਾ ਰਿਹਾ। ਇੱਥੇ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਆ, ਇੱਥੇ ਕੀਰਤਨ ਹੋ ਰਿਹਾ ਵਾ। ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ, ਲੱਖਾਂ ਦੀ ਤਾਦਾਦ ਸੰਗਤ ਪਹੁੰਚੀ ਹੈ। ਅੱਜ ਮਿੱਠੇ ਜਲ ਦੀ ਛਬੀਲਾਂ ਲੱਗੀਆਂ ਹੋਈਆਂ ਤੇ ਲੰਗਰ ਲੱਗੇ ਹੋਏ ਹੈ। ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਮਹਾਰਾਜ ਦੇ ਹਜ਼ੂਰ ਹਾਜ਼ਰੀ ਭਰ ਕੇ ਪਰਿਵਾਰਾਂ ਦੇ ਵਿੱਚ ਨਾਲ ਹਾਜ਼ਰੀ ਭਰੋ, ਜੀਵਨ ਸਫਲਾ ਕਰੋ ਤੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਰਬੱਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਪਾਤਸ਼ਾਹ ਜੀ ਮਿਹਰ ਕਰਨ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸਰਬੱਤ ਦੇ ਭਲੇ ਦੀ ਅਰਦਾਸ। ਸਹੀ ਗੁਰੂ ਪਿਆਰੇ ਮਿਹਰ ਮਿਲਣਾ ਜਿਨ੍ਹਾਂ ਮਿਲਿਆ ਆਪ ਜੀ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਅੱਜ ਜੋ ਸਤਿਗੁਰੂ ਗੁਰੂ ਨਾਨਕ ਦੇਵ ਜੀ ਪੰਜਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਾਂਤੀ ਦੇ ਪੁੰਜ ਬਾਣੀ ਦੇ ਧਾਰਨੀ ਸਤਿਗੁਰੂ ਜੀ, ਮੇਰੇ ਕਹਿਣ ਦੀ ਮੁਰਾਦ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਾਂਤਮਈ ਦੇ ਸਾਗਰ ਸਤਿਗੁਰ ਅਰਜਨ ਦੇਵ ਪਿਆਰੇ, ਐਸੇ ਮਹਾਨ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਸ੍ਰੀ ਰਾਮਸਰ ਦੀ ਮਹਾਨ ਧਰਤੀ ਉਹ ਧਰਤੀ ਹੈ ਜਿੱਥੇ ਸਤਿਗੁਰੂ ਜੀ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਉਚਾਰੀ। ਸਤਿਗੁਰ ਪਿਆਰੇ ਅਰਜਨ ਨੇ ਇੱਕ ਪਰਉਪਕਾਰ ਕਮਾਇਆ, ਸਾਨੂੰ ਭਵਜਲ ਪਾਰ ਕਰਾਉਣ ਲਈ ਗੁਰਬਾਣੀ ਜਹਾਜ਼ ਬਣਾਇਆ। ਇਹ ਜੋਤ ਨਿਰਾਲੀ ਗੁਰੂ ਗ੍ਰੰਥ ਸਾਡੇ ਲਈ ਜੀਵਨ ਜੋਤੀ ਹੈ। ਇਹਦਾ ਇੱਕ ਇੱਕ ਅੱਖਰ ਹੀਰਾ ਹੈ, ਇਹਦਾ ਇੱਕ ਇੱਕ ਅੱਖਰ ਮੋਤੀ ਹੈ।
ਅਸੀਂ ਅੰਮ੍ਰਿਤਸਰ ਰਾਮਸਰ ਗੁਰਦੁਆਰਾ ਜਿਹੜਾ ਸ਼ਹੀਦਾਂ ਦੇ ਸਰਦਾਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ, ਜਿਨ੍ਹਾਂ ਨੇ ਤੱਤੀ ਤਵੀ ਦੇ ਉੱਤੇ ਅੱਜ ਦੇ ਦਿਨ ਸਿਰ ਤੇ ਤੱਤਾ ਰੇਤਾ ਪਵਾਇਆ ਤੇ ਥੱਲੇ ਅੱਗ ਬਲਦੀ ਸੀ ਤੇ ਉਹਨਾਂ ਨੇ ਆਖਿਆ ਤੇ ਆਖਿਆ ਸ਼ਸਤਰ ਜਿਹੜੇ ਸਹਾਰੇ ਤੇ ਮੁੜ ਕੇ ਸ਼ਹੀਦੀ ਪ੍ਰਾਪਤ ਕੀਤੀ ਹੈ। ਉਹਨਾਂ ਨੇ ਇੱਥੇ ਇਸ ਜਗ੍ਹਾ ਤੇ, ਜਿਸ ਜਗ੍ਹਾ ਤੇ ਅਸੀਂ ਖਲੋਤੇ ਹਾਂ, ਇਸ ਜਗ੍ਹਾ ਤੇ ਉਹਨਾਂ ਨੇ ਸੁਖਮਨੀ ਸਾਹਿਬ ਮਹਾਰਾਜ ਬਾਣੀ ਜਿਹੜੀ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹਦਾ ਉਚਾਰਨ ਕੀਤਾ ਸੀ।
ਵਾਹਿਗੁਰੂ ਜੀ, ਅਸੀਂ ਸੁਲਤਾਨਵਿੰਡ ਤੋਂ ਆਏ ਹਾਂ, ਸੁਲਤਾਨਵਿੰਡ ਪਿੰਡ ਤੋਂ ਆਏ ਹਾਂ। ਹਾਂ, ਮਹਾਰਾਜ ਅੱਗੇ ਅਰਦਾਸ ਕੀਤੀ ਹੈ ਤੇ ਤੰਦਰੁਸਤੀ ਬਖਸ਼ੇ, ਸਾਰਿਆਂ ਦਾ ਭਲਾ ਕਰੇ, ਇਹੋ ਹੀ ਅਰਦਾਸ ਹੈ।
ਅੱਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ।
ਅਸੀਂ ਰਾਮ ਸਾਹਿਬ ਮੱਥਾ ਟੇਕਣ ਆਏ ਹਾਂ। ਇੱਥੇ ਆਪਣੇ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਨੇ ਸੁਖਮਨੀ ਸਾਹਿਬ ਦਾ ਪਾਠ ਉਚਾਰਿਆ ਸੀਗਾ ਤੇ ਜਿਹਦੇ ਕਰਕੇ ਸਾਰੀ ਸੰਗਤ ਅੱਜ ਉਹ ਸ਼ਹੀਦੀ ਦਿਹਾੜਾ ਮਨਾ ਰਹੀ।
ਰਾਮਸਰ ਗੁਰਦੁਆਰੇ ਮੱਥਾ ਟੇਕਣ ਆਏ ਹਾਂ ਤੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈਗਾ ਤੇ ਸੁੱਖ ਸ਼ਾਂਤੀ, ਗੁਰੂ ਘਰ ਅੱਗੇ ਅਰਦਾਸ ਕੀਤੀ ਹੈ ਕਿ ਸੁੱਖ ਸ਼ਾਂਤੀ ਬਖਸ਼ੇ ਬਸ।
ਅੱਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ਹੀਦੀ ਗੁਰ ਗੁਰਪੁਰਬ ਸੰਗਤਾਂ ਮਨਾ ਰਹੀਆਂ ਤੇ ਇਸੇ ਗੁਰਪੁਰਬ ਦੀ ਖੁ- ਇੱਥੇ ਮੱਥਾ ਟੇਕਣ ਵਾਸਤੇ ਅਸੀਂ ਇੱਥੇ ਅੰਮ੍ਰਿਤਸਰ ਸਾਹਿਬ ਵਿਖੇ ਆਏ ਹਾਂ। ਸਾਡਾ ਪਿੰਡ ਪੜਾਣਾ ਏ। ਪੜਾਣਾ ਉਹ ਆ ਜਿਹੜਾ ਬਾਬਾ ਗਿਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਜੀ ਸ਼ਹੀਦ।
ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਅੱਜ ਗੁਰਦੁਆਰਾ ਰਾਮਸਰ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। ਇਸ ਮੌਕੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲਗਾਈਆਂ ਗਈਆਂ ਸਨ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਟਰਾਂਸਪੋਰਟ ਨਗਰ, ਜਿਸ ਨੂੰ ਜਹਾਜ਼ਗੜ੍ਹ ਵੀ ਆਖਿਆ ਜਾਂਦਾ ਹੈ, ਇੱਥੇ ਦੇ ਟਰਾਂਸਪੋਰਟਰ ਲੱਖਾਂ ਕਰੋੜਾਂ ਰੁਪਏ ਟੈਕਸ ਦੇ ਰੂਪ ਸਰਕਾਰ ਨੂੰ ਦਿੰਦੇ ਹਨ, ਪਰ ਸਹੂਲਤਾਂ ਨਾ ਦੇ ਬਰਾਬਰ ਹਨ। ਸਭ ਤੋਂ ਵੱਡੀ ਸਮੱਸਿਆ ਟਰਾਂਸਪੋਰਟ ਨਗਰ ਦੇ ਵਿਕਾਸ ਦੀ ਹੈ। ਦੀ Amritsar transport welfare association ਦੇ ਪ੍ਰਧਾਨ ਕੇਦਾਰਨਾਥ ਬੂਬ ਵੱਲੋਂ ਸਾਡੀ ਟੀਮ ਨਾਲ ਸੰਪਰਕ ਕੀਤਾ ਗਿਆ ਤਾਂ ਸਾਡੀ ਟੀਮ ਨੇ ਹਾਲਾਤਾਂ ਨੂੰ ਕਵਰ ਕੀਤਾ ਤੇ ਵੇਖਿਆ ਕਿ ਟਰਾਂਸਪੋਰਟਰ ਗੰਦਗੀ ਭਰੇ ਮਾਹੌਲ ਵਿੱਚ ਕੰਮ ਕਰਨ ਲਈ ਮਜਬੂਰ ਹਨ। ਘਿਓ ਮੰਡੀ ਤੋਂ ਜਹਾਜ਼ਗੜ੍ਹ ਵਿੱਚੋਂ ਹੁੰਦੇ ਹੋਏ ਚਮਰੰਗ ਰੋਡ, ਏਕਤਾ ਨਗਰ ਰੋਡ ਤੇ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਦਿਖਾਈ ਦਿੱਤੇ। ਟਰਾਂਸਪੋਰਟਰ ਅਤੇ ਰਾਹਗੀਰ ਖਾਸੇ ਪਰੇਸ਼ਾਨ ਹਨ। ਉਹਨਾਂ ਨਗਰ ਨਿਗਮ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਦਾ ਰਾਹ ਅਖਤਿਆਰ ਕਰਨਾ ਪਵੇਗਾ। ਇਸ ਮੌਕੇ ਮੀਤ ਪ੍ਰਧਾਨ ਸੁਸ਼ੀਲ ਕੁਮਾਰ, ਰਾਜੇਸ਼ ਪੁਰੀ, ਸੁਮੇਖ ਸਿੰਘ, ਮੁਕੇਸ਼ ਵੋਹਰਾ, ਸੁਰਜੀਤ ਕੁਮਾਰ ਸਮੇਤ ਸਮੂਹ ਟਰਾਂਸਪੋਰਟਰ ਮੌਜੂਦ ਸਨ।
ਕਹਿਣਾ ਇਹੋ ਹੀ ਆ ਵੀ ਪ੍ਰਸ਼ਾਸਨ ਨੂੰ ਇਹ ਚਾਹੀਦਾ ਵਾ ਵੀ ਇੱਥੇ ਆ ਕੇ ਕੋਈ ਟਰਾਂਸਪੋਰਟਾਂ ਦਾ ਧਿਆਨ ਵੀ ਦੇਣ। ਟਰਾਂਸਪੋਰਟ ਨੂੰ ਬਿਲਕੁਲ ਉਹਨਾਂ ਨੁੱਕਰੇ ਲਾਇਆ ਹੋਇਆ, ਜਦ ਕਿ ਇੱਕ ਅਹਿਮ ਜਿਹੜਾ ਇੱਕ ਟਰਾਂਸਪੋਰਟ ਦਾ ਜਿਹੜਾ ਧੰਦਾ ਹੈ, ਸਭ ਤੋਂ ਸਰਕਾਰ ਨੂੰ ਸਭ ਟੈਕਸ ਜਾਂਦੇ ਆ, ਸਭ ਕੁਝ ਜੀ ਐਸ ਟੀ ਵਗੈਰਾ ਇਹ ਤੋਂ ਜਾਂਦੀ ਹੈ, ਪਰ ਇਹ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਇੱਥੇ ਅੱਗਾਂ ਵੀ ਲੱਗਦੀਆਂ, ਇੱਥੇ ਨਸ਼ੇ ਵੀ ਹੁੰਦੇ ਆ, ਅਮਲੀ ਆਣ ਕੇ ਇੱਥੇ ਇੰਨਾ ਨਸ਼ਾ ਕਰਦੇ, ਸਰਿੰਜਾਂ ਪਈਆਂ ਹੁੰਦੀਆਂ ਪੈਰਾਂ 'ਚ ਵੱਜਦੀਆਂ, ਕੋਈ ਸੁਣਵਾਈ ਨਹੀਂ ਇੱਥੇ। ਇਹ ਸਰਕਾਰ ਨੂੰ ਚਾਹੀਦਾ ਵਾ ਇੱਧਰ ਧਿਆਨ ਦੇਣ, ਪ੍ਰਸ਼ਾਸਨ ਧਿਆਨ ਦੇਵੇ, ਇੰਪਰੂਵਮੈਂਟ ਟਰਸਟ ਧਿਆਨ ਦੇਵੇ। ਉੱਥੇ ਬਣਿਆ ਡੰਪ ਉੱਥੇ ਜਾਣ, ਜਿਹੜਾ ਕਿਹੜਾ ਇੱਥੇ ਗੱਡੀ ਆਣ ਕੇ ਖਾਲੀ ਕਰ ਜਾਂਦਾ। ਕੋਈ ਸੁਣਵਾਈ ਨਹੀਂ ਹੈਗੀ ਸਾਡੀ।
ਇਹ ਇਲਾਕਾ ਇੰਨਾ ਚੋਰਾ ਚੋਰ ਬਜ਼ਾਰੀ, ਨਸ਼ੇ ਨਸ਼ੇਖੋਰੀ, ਇਹ ਸਾਰਾ ਗੰਦ ਸਾਰਾ ਇਸ ਇਸ ਜਗ੍ਹਾ ਹੀ ਸਾਰਾ ਪਿਆ ਹੈ। ਟਰਾਂਸਪੋਰਟ ਦਾ ਇੰਨਾ ਬੁਰਾ ਹਾਲ ਹੈ, ਜਿੰਨਾ ਦੇਖੋ ਹਰ ਜਗ੍ਹਾ ਤੇ ਆਪਣਾ ਬੁਰਾ ਹਾਲ ਹੈ ਇਹਦਾ ਤੇ ਗੰਦ ਸਾਰਾ ਇਹ ਇਸੀ ਰੋਡ ਤੇ, ਇਸੀ ਨਸ਼ਾ, ਇਸੀ ਚੋਰੀ ਚਕਾਰੀ ਸਾਰੀ ਇੱਥੇ ਹੁੰਦੀ ਹੈ ਸਾਰੀ, ਤੇ ਇਹਦਾ ਵੀ ਧਿਆਨ ਦੇਣਾ ਚਾਹੀਦਾ ਜੀ।
ਜਾਂਦੇ ਜਹਾਜ਼ਗੜ੍ਹ ਦੀ ਸਫਾਈ ਹੋਣੀ ਚਾਹੀਦੀ ਹੈ। ਜਹਾਜ਼ਗੜ੍ਹ ਬਹੁਤ ਜ਼ਿਆਦਾ ਗੰਦਾ ਵਾ ਅਤੇ ਠੇਲਿਆਂ ਵਾਲੇ ਦਾ ਬਹੁਤ ਜ਼ੋਰ ਲੱਗਦਾ ਵਾ ਅਤੇ ਜਹਾਜ਼ਗੜ੍ਹ ਬਣਨਾ ਚਾਹੀਦਾ ਜੀ। ਠੇਲੇ ਵਾਲੇ ਜਿੱਦਾਂ ਟੋਏ ਬੜੇ ਵੱਡੇ ਵੱਡੇ, ਕਿਸੇ ਦਾ ਧੁਰਾ ਟੁੱਟ ਜਾਂਦਾ, ਕੋਈ ਦਾ ਨੁਕਸਾਨ ਹੋ ਜਾਂਦਾ।
ਆ ਕੂੜੇ ਦਾ ਵਾ, ਕੂੜਾ ਬਹੁਤ ਜ਼ਿਆਦਾ ਪਿਆ ਹੋਇਆ ਹੈ ਤੇ ਕੂੜੇ ਤੇ ਮਾੜਾ ਜਿਹਾ ਕੈਮਰਾ ਮਾਰੋ, ਬਹੁਤ ਜ਼ਿਆਦਾ ਪਿਆ ਵਾ, ਇਹਨਾਂ ਨੂੰ ਚੁਕਾਉਣਾ ਚਾਹੀਦਾ ਕੂੜੇ ਨੂੰ। ਸਰਕਾਰਾਂ ਇਸ ਬੰਨੇ ਧਿਆਨ ਨਹੀਂ ਦੇਣ ਡੀਆਂ।
ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦਾ ਸੁਪਨਾ ਹੈ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਕਨਵਰਟ ਕਰਨ ਵਿੱਚ। ਵੇਖਦੇ ਪਏ ਹਾਂ ਕਈ ਜਗ੍ਹਾ ਡਿਵੈਲਪਮੈਂਟ ਦੇ ਕੰਮ ਹੋ ਰਹੇ ਹਨ, ਲੇਕਿਨ ਕੰਪੇਅਰ ਅਗਰ ਕਰੀਏ ਅਸੀਂ ਸਫਾਈ ਦੇ ਵਿੱਚ ਤੇ ਕਿਤੇ ਨਾ ਕਿਤੇ ਕਾਰਪੋਰੇਸ਼ਨ ਫੇਲ ਹੋ ਰਹੀ ਹੈ। ਕੂੜੇ ਦੇ ਢੇਰ ਕਈ ਜਗ੍ਹਾ ਸ਼ਹਿਰ ਵਿੱਚ ਨਜ਼ਰ ਆਉਂਦੇ ਹਨ, ਜੋ ਕਿ ਲਿਫਟਿੰਗ ਪ੍ਰੋਪਰ ਨਹੀਂ ਹੋ ਰਹੀ ਉਹਨਾਂ ਦੀ, ਔਰ ਉਹਦੇ ਕਰਕੇ ਬਿਮਾਰੀ ਵੀ ਫੈਲਦੀ ਹੈ ਔਰ ਜੋ ਬਦਬੂ ਵਗੈਰਾ ਫੈਲਦੀ ਹੈ, ਉਹ ਵਾਤਾਵਰਨ ਨੂੰ ਅਲੱਗ ਖਰਾਬ ਕਰਦੀ ਹੈ। ਕਈ ਇਲਾਕਿਆਂ ਦੇ ਵਿੱਚ ਰੋਸ ਕਰਦੇ ਪਏ ਨੇ ਲੋਕ, ਔਰ ਖਾਸ ਤੌਰ ਤੇ ਜਿਹੜਾ ਟਰਾਂਸਪੋਰਟ ਨਗਰ ਅਸੀਂ ਕਵਰ ਕੀਤਾ, ਉਹਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਲੱਖਾਂ ਕਰੋੜਾਂ ਰੁਪਏ ਟੈਕਸਿਸ ਵਿੱਚ ਜਾਂਦੇ ਹੈ, ਫੀਸਿਸ ਵਿੱਚ ਜਾਂਦੇ ਹੈ ਇਹਨਾਂ ਦੇ, ਲੇਕਿਨ ਸਫਾਈ ਦੇ ਮਾਮਲੇ ਵਿੱਚ ਉਹ ਆਪ ਹੀ ਸਫਰ ਕਰਦੇ ਪਏ ਹਨ। ਸ਼ਿਕਾਇਤ ਹੈ ਲੋਕਾਂ ਦੀ, ਉਹਨਾਂ ਨੇ ਰੋਸ ਵੀ ਆਪਣਾ ਅ, ਪ੍ਰਗਟ ਕੀਤਾ ਸਾਡੇ ਸਾਹਮਣੇ, ਸ਼ਿਕਾਇਤ ਵੀ ਕੀਤੀ ਹੈ ਔਰ ਡਿਮਾਂਡ ਇਹ ਕੀਤੀ ਹੈ ਕਿ ਜਿੰਨਾ ਜਲਦੀ ਹੋਵੇ ਉਹਨਾਂ ਦਾ ਇਲਾਕਾ ਸਾਫ਼ ਕੀਤਾ ਜਾਵੇ, ਕਿਉਂਕਿ ਵੇਖਣ ਵਿੱਚ ਇਹ ਆਉਂਦਾ ਪਿਆ ਕਿ ਸ਼ਹਿਰ ਦੇ ਵਿੱਚ ਟਰਾਂਸਪੋਰਟ ਨਗਰ ਕਹਿਲਾਉਣ ਵਾਲਾ ਇਲਾਕਾ ਹੀ ਗੰਦਗੀ ਦੇ ਵਿੱਚ ਪਿਆ ਹੋਇਆ ਹੈ। ਉਮੀਦ ਕਰਦੇ ਹਾਂ ਕਾਰਪੋਰੇਸ਼ਨ ਸੁਣੇ ਔਰ ਜੋ ਲਿਫਟਿੰਗ ਹੋ ਰਹੀ ਹੈ, ਉਹਦੀ ਲਿਫਟਿੰਗ ਦੀ ਜਿਹੜੀ ਸਪੀਡ ਹੈ ਉਹ ਥੋੜ੍ਹੀ ਵਧਾਵੇ। ਸ਼ਹਿਰ ਨੂੰ ਸਾਫ਼ ਰੱਖਣ ਵਿੱਚ ਮਦਦ ਕਰਨ ਸ਼ਹਿਰ ਵਾਸੀ ਵੀ ਜਗ੍ਹਾ ਜਗ੍ਹਾ ਕੂੜਾ ਨਾ ਸੁੱਟਣ, ਲੇਕਿਨ ਜੋ ਕੂੜਾ ਇਕੱਠਾ ਹੁੰਦਾ ਪਿਆ ਹੈ, ਉਹਦੀ ਲਿਫਟਿੰਗ ਜਿਹੜੀ ਹੈ ਉਹ ਕਾਰਪੋਰੇਸ਼ਨ ਪ੍ਰੋਪਰ ਕਰੇ। ਕੈਮਰਾ ਪਰਸਨ ਵਿਜੇ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਸੀਏਐਸਓ ਆਪਰੇਸ਼ਨ ਦੌਰਾਨ ਵੱਖ-ਵੱਖ ਮਾਮਲਿਆਂ ਵਿੱਚ ਹਜ਼ਾਰ ਕਿਲੋ ਲਾਹਨ ਅਤੇ ਅੱਸੀ ਗ੍ਰਾਮ ਹੈਰੋਇਨ ਬਰਾਮਦ ਕਰ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਦਿਵਸ ਸੰਬੰਧੀ ਗੁਰਦੁਆਰਾ ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ, ਗੋਪਾਲ ਨਗਰ, ਭਵਾਨੀ ਨਗਰ, ਮਜੀਠਾ ਰੋਡ, ਅੰਮ੍ਰਿਤਸਰ ਵਿਖੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਕਥਾ ਵਿਚਾਰਾਂ ਹੋਈਆਂ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ ਤੇ ਛਬੀਲ ਸਾਰਾ ਦਿਨ ਲਗਾਈ ਗਈ। ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਵਡਾਲਾ, ਨੱਥਾ ਸਿੰਘ, ਹਰਦਿਆਲ ਸਿੰਘ ਭੁੱਲਰ, ਸੁਰਜੀਤ ਸਿੰਘ, ਕੈਸ਼ੀਅਰ ਸਰਦੂਲ ਸਿੰਘ, ਮਹਿੰਦਰ ਸਿੰਘ, ਪ੍ਰੇਮ ਸਿੰਘ, ਜਸਪਿੰਦਰ ਸਿੰਘ ਬਾਜਵਾ, ਸੁਰਜੀਤ ਸਿੰਘ, ਲਖਬੀਰ ਸਿੰਘ ਗਿੱਲ, ਪ੍ਰਧਾਨ ਸੇਵਾ ਸੁਖਮਨੀ ਸੁਸਾਇਟੀ ਹਾਜ਼ਰ ਸਨ।
ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ, ਜਿਹੜਾ ਅੱਜ ਗੁਰਦੁਆਰਾ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਅੱਜ ਸਾਡੇ ਗਿਆਨੀ ਤਰਸੇਮ ਸਿੰਘ ਜੀ ਖਾਲਸਾ ਕਥਾਵਾਚਕ, ਉਹਨਾਂ ਸਾਰਾ ਇਤਿਹਾਸ ਗੁਰੂ ਅਰਜਨ ਦੇਵ ਜੀ ਦਾ, ਉਹਨਾਂ ਨੂੰ ਕਿੱਦਾਂ ਤੱਤੀਆਂ ਤਵੀਆਂ 'ਤੇ ਬਹਾਇਆ ਗਿਆ, ਕਿੱਦਾਂ ਸ਼ਹੀਦ ਕੀਤਾ ਗਿਆ, ਉਹਨਾਂ ਸਾਰਾ ਹਾਲ ਸੁਣਾਇਆ।
ਸੰਗਤਾਂ ਨੇ ਬੀਬੀਆਂ ਵੱਲੋਂ ਤਿੰਨ ਤਰੀਕ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕੀਤੇ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ। ਅੱਜ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲੱਗਣੀਆਂ ਵਾ, ਗੁਰੂ ਕੇ ਲੰਗਰ ਵੀ ਤਿਆਰ ਨੇ, ਉਹ ਵੀ ਸਾਰੇ ਵਰਤਾਏ ਜਾਣੇ ਨੇ। ਅੱਜ ਦਾਸ ਵੱਲੋਂ, ਸਾਡੀ ਪ੍ਰਬੰਧਕ ਕਮੇਟੀ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ, ਐਡਾ ਵੱਡਾ ਪ੍ਰੋਗਰਾਮ ਜਿਹੜਾ ਉਲੀਕਿਆ ਕਰਾਇਆ ਗਿਆ। ਤੇ ਮੈਂ ਬਹੁਤ ਹੀ ਜ਼ਿਆਦਾ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਕੋਟ ਕੋਟ ਪ੍ਰਣਾਮ ਕਰਦਾ।
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗੁਰਦੁਆਰਾ ਸ੍ਰੀ ਹਰਿਰਾਏ ਸਾਹਿਬ ਵਿਖੇ ਸਾਡੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਭਾਈ ਜਗਦੀਪ ਸਿੰਘ ਵਡਾਲਾ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਪ੍ਰੋਗਰਾਮ ਨੂੰ ਉਲੀਕਿਆ ਗਿਆ ਹੈ। ਸਵੇਰ ਤੋਂ ਲੈ ਕੇ ਹੁਣ ਸੁਖਮਨੀ ਸਾਹਿਬ ਦੇ ਭੋਗ ਦੇ ਸੁਖਮਨੀ ਸਾਹਿਬ ਦੇ ਭੋਗ ਪਏ ਨੇ, ਲੰਗਰ ਪ੍ਰਸ਼ਾਦਾ ਚੱਲ ਰਿਹਾ। ਉਸ ਤੋਂ ਬਾਅਦ ਗਿਆਰਾਂ ਵਜੇ ਜਿਹੜੀ ਆ ਉਹ ਛਬੀਲ ਦਾ ਆਰੰਭ ਹੋਵੇਗਾ। ਸੰਗਤਾਂ ਇਲਾਕੇ ਦੀਆਂ ਤੋਂ ਹੁੰਮ ਹੁਮਾ ਕੇ ਆਪਣੇ ਪਰਿਵਾਰਾਂ ਸਮੇਤ ਪਹੁੰਚ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਜੀ, ਕੋਟ ਕੋਟ ਨਮਸਕਾਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਸਮੂਹ ਪਰਿਵਾਰ ਵੱਲੋਂ ਤੇ ਸਮੂਹ ਸਾਧ ਸੰਗਤ ਵੱਲੋਂ।
ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ ਵਿਖੇ ਗੁਰਮਤਿ ਸਮਾਗਮ ਕਰਵਾਇਆ ਗਿਆ। ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਜਿੱਥੇ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਵੀ ਇਸ ਦਿਨ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਸਮਾਗਮ ਉਲੀਕੇ ਗਏ ਹਨ। ਅੱਜ ਦੇ ਦਿਨ ਜਗ੍ਹਾ ਜਗ੍ਹਾ ਤੇ ਛਬੀਲਾਂ ਵੀ ਲਗਾਈਆਂ ਜਾਂਦੀਆਂ ਨੇ। ਸੋ ਸਾਨੂੰ ਸਾਰਿਆਂ ਨੂੰ ਉਹਨਾਂ ਗੁਰੂ ਸਾਹਿਬਾਨਾਂ ਦੀ ਸ਼ਹੀਦੀ ਨੂੰ ਯਾਦ ਰੱਖਣਾ ਚਾਹੀਦਾ ਹੈ ਜੋ ਗੁਰੂ ਸਾਹਿਬਾਨਾਂ ਨੇ ਮਨੁੱਖਤਾ ਲਈ ਦਿੱਤੀਆਂ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, fastway ਨਿਊਜ਼।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣੇ ਹਨ, ਜਿਸ ਖੁਸ਼ੀ ਵਿੱਚ ਭਾਜਪਾ ਅਟਲ ਸੈਨਾ ਦੇ ਪੰਜਾਬ ਪ੍ਰਧਾਨ ਅਤੇ ਭਗਵਾਨ ਵਾਲਮੀਕੀ ਮਜਬੀ ਸਿੱਖ ਧਰਮ ਸਮਾਜ ਦੇ ਰਾਸ਼ਟਰੀ ਪ੍ਰਧਾਨ ਪ੍ਰਦੀਪ ਗੱਬਰ ਨੇ ਲੱਡੂ ਵੰਡੇ ਅਤੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ। ਇਸ ਮੌਕੇ ਲਵ ਆਦੀਵਾਸੀ, ਗੁਰਜੀਤ ਸਿੰਘ, ਤਾਰਾ ਸਿੰਘ, ਰਘੂ ਖੋਸਲਾ, ਵਿਸ਼ਾਲ ਖੋਸਲਾ, ਮਨਮੋਹਨ ਸਿੰਘ ਸਮੇਤ ਸਮੂਹ ਭਾਜਪਾ ਵਰਕਰਸ ਹਾਜ਼ਰ ਸਨ।
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਮਾਨਯੋਗ ਪੀਐਮ ਮੋਦੀ ਜੀ ਤੀਸਰੀ ਵਾਰ ਸੱਤਾ 'ਚ ਆਏ ਹੈ ਔਰ ਸਾਨੂੰ ਬੜਾ ਗਰਵ ਹੈ ਕਿ ਜਿਹੜੀ ਮੋਦੀ ਸਰਕਾਰ ਦਸ ਸਾਲ ਪਹਿਲੇ ਬਹੁਤ ਵਧੀਆ ਹਿੰਦੁਸਤਾਨ 'ਚ ਕੰਮ ਕੀਤਾ ਹੈ ਔਰ ਰਾਮ ਮੰਦਿਰ ਬਣਾਇਆ ਜੀ, ਉੱਥੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਮੰਦਿਰ ਵੀ ਬਣਿਆ ਆ ਔਰ ਜਿਹੜਾ ਉੱਥੇ ਏਅਰਪੋਰਟ ਆ, ਉਹਨਾਂ ਦਾ ਨਾਮ ਰੱਖਿਆ ਗਿਆ। ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ। ਔਰ ਤੀਸਰੀ ਵਾਰ ਜਿਹੜੇ ਸੱਤਾ 'ਚ ਆਏ ਆ, ਔਰ ਜਿਹੜੇ ਦੇਸ਼ ਦੀਆਂ ਬਾਕੀ ਕਮੀਆਂ, ਛੋਟੇ ਛੋਟੇ ਕੰਮ ਜਿਹੜੇ ਆ, ਉਹ ਕਰਨਗੇ। ਜਿਹੜੀ ਸਾਡੇ ਪੰਜਾਬ 'ਚ ਗੁੰਡਾਗਰਦੀ ਚੱਲਦੀ ਹੈ, ਨਸ਼ੇ ਚੱਲਦੇ ਆ, ਉਹਦੇ ਵਿਰੁੱਧ ਖੜ੍ਹੇ ਹੋਣਗੇ। ਔਰ ਸਾਨੂੰ ਗਰਵ ਹੈ ਕਿ ਜਿਹੜੇ ਆਉਣ ਵਾਲਾ ਸਮਾਂ ਬੀਜੇਪੀ ਦਾ ਹੈ, ਦੋ ਹਜ਼ਾਰ ਸਤਾਈ 'ਚ ਬੀਜੇਪੀ ਸਰਕਾਰ ਬਣਾਏਗੀ।
ਗਿਆਰ੍ਹਵੀਂ ਇੰਡੀਆ ਓਪਨ ਕਰਾਟੇ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਅੱਠ ਅਤੇ ਨੌਂ ਜੂਨ ਦੋ ਹਜ਼ਾਰ ਚੌਵੀ ਨੂੰ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਕਰਵਾਈ ਗਈ, ਜਿਸ ਦਾ ਸ਼ੁਭਾਰੰਭ ਪ੍ਰਮੋਦ ਭਾਟੀਆ, ਚੇਅਰਮੈਨ ਸਪੋਰਟਸ ਸੈੱਲ ਪੰਜਾਬ ਵੱਲੋਂ ਕੀਤਾ ਗਿਆ ਅਤੇ ਰਾਜੀਵ ਅਨੇਜਾ, B J P leader, Jagdish Kalra, general secretary sports ਉਹਨਾਂ ਦੇ ਨਾਲ ਸਨ। ਚੈਂਪੀਅਨਸ਼ਿਪ ਵਿੱਚ ਤਕਰੀਬਨ ਸਾਢੇ ਛੇ ਸੌ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਇਸ ਮੌਕੇ ਰਿਦਿਸ਼ ਠਾਕੁਰ, ਨਿਲੇਸ਼ ਕੁਮਾਰ, ਦਿਨੇਸ਼ ਕੌਸ਼ਲ, ਐਸਪੀ ਤਿਵਾਰੀ, ਨਵਜੋਤ, ਨਛੱਤਰ ਕੁਮਾਰ, ਆਦਿਲ ਖਾਨ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਇਹ ਜੀ ਇਲੈਵਨਥ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ। ਇਸ ਤੋਂ ਪਹਿਲੇ ਵੀ ਹਰ ਵਾਰੀ ਬੱਚਿਆਂ ਦੀ ਜਿਹੜੀ ਵੀ ਚੈਂਪੀਅਨਸ਼ਿਪ ਹੁੰਦੀ ਹੈ, ਉਹਦੇ ਵਿੱਚ ਖਾਸ ਕਰਕੇ ਅਲੱਗ-ਅਲੱਗ ਪ੍ਰਦੇਸ਼ਾਂ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬੱਚੇ ਇਹਦੇ ਵਿੱਚ ਭਾਗ ਲੈਂਦੇ ਨੇ। ਸੋ ਉਹਦੇ 'ਚ ਪਤਾ ਲੱਗਦਾ ਕਿ ਬੱਚੇ ਵਾਕਈ ਕਿੰਨੀ ਕਾਬਲੀਅਤ ਹੈ ਬੱਚਿਆਂ 'ਚ। ਇਹੋ ਹੀ ਬੱਚੇ ਜਿਹੜੇ ਸਾਡੇ ਨੈਸ਼ਨਲ ਖੇਡ ਕੇ ਜਾਂਦੇ ਨੇ ਜਾਂ ਓਲੰਪਿਕ 'ਚ ਜਾਂਦੇ ਨੇ, ਉਹਦੇ ਵਿੱਚ ਆਪਣਾ ਨਾਂ, ਆਪਣੇ ਦੇਸ਼ ਦਾ, ਆਪਣੇ ਪ੍ਰਦੇਸ਼ ਦਾ ਨਾਂ, ਆਪਣੇ ਟੀਚਰ ਸਾਹਿਬਾਨ ਦਾ ਅਤੇ ਆਪਣੇ ਪੇਰੈਂਟਸ ਦਾ ਨਾਂ ਰੋਸ਼ਨ ਕਰਦੇ ਨੇ। ਸੋ ਅੱਜ ਵੀ ਮੈਂ ਬੱਚਿਆਂ 'ਚ ਜੋ ਟੈਲੈਂਟ ਦੇਖਿਆ, ਜੋ ਉਹਨਾਂ 'ਚ ਵੇਖੀ ਹੈ, ਖਾਸ ਕਰਕੇ ਅੱਜ ਦਾ ਯੁੱਗ ਜਿਹੜਾ ਉਹ ਜ਼ਰੂਰੀ ਯੁੱਗ ਹੈ, ਖਾਸ ਕਰਕੇ ਲੜਕੀਆਂ ਲਈ।
ਸ਼ਾਟਗਨ ਕਰਾਟੇ ਐਸੋਸੀਏਸ਼ਨ ਵੱਲੋਂ ਸਾਨੂੰ ਇੱਥੇ ਬੁਲਾਇਆ ਗਿਆ ਹੈ। ਇੱਥੇ ਆ ਕੇ ਵੇਖ ਕੇ ਮਨ ਬੜਾ ਹੀ ਪ੍ਰਸੰਨ ਹੋਇਆ ਵੈ ਕਿ ਜੋ ਕੁਲਦੀਪ ਜੀ ਸਾਡੇ ਡਾਇਰੈਕਟਰ ਨੇ ਇਹਨਾਂ ਦੇ, ਉਹ ਇੰਨਾ ਉਪਰਾਲਾ ਕਰਕੇ ਸਟੇਟ ਦੇ ਵਿੱਚੋਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਬੱਚੇ ਇੱਥੇ ਬੁਲਾ ਕੇ ਬੱਚਿਆਂ ਨੂੰ ਆਤਮ ਨਿਰਭਰ ਬਣਾ ਰਹੇ ਨੇ। ਇਸ ਕਰਕੇ ਮਨ ਬਹੁਤ ਖੁਸ਼ ਹੈ ਕਿ ਸਾਡੇ ਬੱਚੇ, ਖਾਸ ਕਰ ਸਾਡੀਆਂ ਛੋਟੀ ਛੋਟੀ ਬੱਚੀਆਂ ਜਿਹੜੀਆਂ ਆਤਮ ਨਿਰਭਰ ਹੋ ਰਹੀਆਂ ਵੈ, ਇਹਦੇ ਵਾਸਤੇ ਵੇਖ ਕੇ ਮਨ ਬਹੁਤ ਖੁਸ਼ ਹੈ। ਅਸੀਂ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਕਿਊਰਿਨ ਐਸੋਸੀਏਸ਼ਨ ਇੰਡੀਆ ਵੱਲੋਂ ਇੱਕ ਗਿਆਰ੍ਹਵੀਂ ਆਲ ਇੰਡੀਆ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਮੈਂ ਪ੍ਰਮੋਦ ਭਾਟੀਆ ਜੀ ਦਾ ਬਹੁਤ ਧੰਨਵਾਦ ਕਰਦਾ, ਰਜੀਵ ਅਨੇਜਾ ਜੀ ਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ।
ਗੁਰੂ ਨਗਰੀ ਵਿੱਚ ਕਰਾਟੇ ਐਸੋਸੀਏਸ਼ਨ ਵੱਲੋਂ ਕਰਾਟੇ ਚੈਂਪੀਅਨਸ਼ਿਪ ਕਰਵਾਈ ਗਈ, ਜਿਸ ਵਿੱਚ ਸਪੋਰਟਸ ਸੈੱਲ ਦੇ ਚੇਅਰਮੈਨ ਪ੍ਰਮੋਦ ਭਾਟੀਆ ਨੇ ਹਿੱਸਾ ਲਿਆ ਅਤੇ ਐਸੋਸੀਏਸ਼ਨ ਵੱਲੋਂ ਕਰਵਾਏ ਗਏ ਉਪਰਾਲੇ ਦੀ ਸ਼ਲਾਘਾ ਕੀਤੀ। ਉਹਨਾਂ ਨੇ ਆਖਿਆ ਕਿ ਇਸ ਤਰ੍ਹਾਂ ਦੇ ਉਪਰਾਲੇ ਹੋਰ ਐਸੋਸੀਏਸ਼ਨਾਂ ਨੂੰ ਵੀ ਕਰਵਾਉਣੇ ਚਾਹੀਦੇ ਹਨ ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿ ਸਕੇ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਦੇ ਗੇਟ ਖਜ਼ਾਨਾ ਸਥਿਤ ਦਫ਼ਤਰ ਵਿਖੇ ਤਰੁਣ ਚੁੱਘ ਦੇ ਨਿੱਜੀ ਸਕੱਤਰ ਰਾਜੇਸ਼ ਮਹਿਤਾ ਦੀ ਪ੍ਰਧਾਨਗੀ ਵਿੱਚ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਭਾਰਤੀ ਜਨਤਾ ਪਾਰਟੀ ਨੇਤਾਵਾਂ ਅਤੇ ਵਰਕਰਾਂ ਨੇ ਨਰਿੰਦਰ ਮੋਦੀ ਦੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕ ਸਮਾਗਮ ਨੂੰ ਟੀਵੀ ਤੇ ਵੇਖਿਆ। ਨੇਤਾਵਾਂ ਅਤੇ ਵਰਕਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੀਜੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਤੇ ਵਧਾਈ ਦਿੱਤੀ। ਇਸ ਮੌਕੇ ਤੇ ਸਰਬਜੀਤ ਸਿੰਘ ਸ਼ੰਟੀ, ਦੀਪਕ ਮਖੀਜਾ ਅਤੇ ਲਵਿੰਦਰ ਬੰਟੀ ਸਮੇਤ ਵੱਡੀ ਗਿਣਤੀ ਵਿੱਚ ਨੇਤਾ ਵਰਕਰਸ ਹਾਜ਼ਰ ਸਨ।
ਇਹ ਜਿਹੜੀ ਖੁਸ਼ੀ ਅਸੀਂ ਮਨਾ ਰਹੇ ਹਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ, ਉਹਨਾਂ ਦਾ ਨਿਰਦੇਸ਼ ਹੋਇਆ ਸੀਗਾ ਵੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਕਾਰਿਆਲੇ ਉਹਨਾਂ ਦਾ ਲਾਹੌਰੀ ਗੇਟ ਵਿਖੇ, ਉੱਥੇ ਇਹ ਤੀਸਰੀ ਵਾਰੀ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਬਣੀ ਹੈ ਉਹਦੀ ਖੁਸ਼ੀ ਮਨਾਈ ਜਾਵੇ। ਤੁਸੀਂ ਦੇਖ ਰਹੇ ਹੋ ਵੀ ਕਾਰਜਕਰਤਾ ਆਪਸ ਦੇ ਵਿੱਚ ਕਿੰਨੇ ਖੁਸ਼ ਨੇ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੇਵਕ ਜਥਾ ਕੜਾਹ ਪ੍ਰਸਾਦ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ।
ਅੱਜ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਦੇ ਸਬੰਧ ਵਿੱਚ ਮੈਨੇਜਰ ਸ੍ਰੀ ਦਰਬਾਰ ਸਾਹਿਬ, ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਅਤੇ ਸੇਵਕ ਜਥਾ ਕੜਾਹ ਪ੍ਰਸ਼ਾਦ ਵੱਲੋਂ ਹਰ ਸਾਲ ਜੋ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਲਗਾਈਆਂ ਜਾਂਦੀਆਂ ਹਨ। ਕੱਲ੍ਹ ਕੱਲ੍ਹ ਤੋਂ ਹੀ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜੋ ਹਨ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਜੋ ਹਨ, ਕੱਲ੍ਹ ਤੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਹਨ, ਜੋ ਕਿ ਅੱਜ ਦੇਰ ਰਾਤ ਤੱਕ ਚੱਲਣਗੀਆਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਨੂੰ ਸਮਰਪਿਤ ਲੱਖਾਂ ਦੀ ਤਾਦਾਦ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਜੋ ਸੰਗਤਾਂ ਪਹੁੰਚਦੀਆਂ ਹਨ, ਉਹ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਛਕ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਦਰ ਦੀਆਂ ਖੁਸ਼ੀਆਂ ਜਿੱਥੇ ਪ੍ਰਾਪਤ ਕਰਦੀਆਂ ਹਨ ਅਤੇ ਨਾਲ ਹੀ ਉਹਨਾਂ ਦੇ ਸ਼ਹਾਦਤ ਨੂੰ ਕੋਟਾਨਾ ਕੋਟ ਪ੍ਰਣਾਮ ਵੀ ਕਰਦੀਆਂ ਹਨ। ਅਸੀਂ ਬੇਨਤੀ ਕਰਾਂਗੇ ਸਮੁੱਚੇ ਅੰਮ੍ਰਿਤਸਰ ਵਾਸੀਆਂ ਨੂੰ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਆਣ ਕੇ ਬੱਚਿਆਂ ਨੂੰ ਅੱਜ ਦੇ ਦਿਨ ਦਾ ਇਤਿਹਾਸ ਦੱਸ ਕੇ, ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਬਾਰੇ ਦੱਸ ਕੇ ਜ਼ਰੂਰ ਪ੍ਰੇਰਿਤ ਕੀਤਾ ਜਾਵੇ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਗੁਰਪੁਰਬ ਹੈ, ਉਹਦੇ ਸਬੰਧ ਵਿੱਚ ਮੈਨੇਜਰ ਸ੍ਰੀ ਦਰਬਾਰ ਸਾਹਿਬ, ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਅਤੇ ਸੇਵਕ ਦਾ ਕੜਾਹ ਪ੍ਰਸ਼ਾਦ ਵੱਲੋਂ ਹਰ ਸਾਲ ਦੀ ਤਰ੍ਹਾਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਹਨ, ਜੋ ਕੱਲ੍ਹ ਦੀਆਂ ਛਬੀਲਾਂ ਲੱਗੀਆਂ ਹਨ ਅਤੇ ਅੱਜ ਦੇਰ ਰਾਤ ਤੱਕ ਜਿਹੜੀ ਇਹ ਛਬੀਲ ਲੱਗੀ ਰਹੇਗੀ। ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਹੈ, ਉਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਨੂੰ ਜਿਹੜਾ ਵਾ ਨਤਮਸਤਕ ਹੋ ਰਿਹਾ ਹੈ।
ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਵਿੱਚ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਵੱਡੀ ਗਿਣਤੀ ਵਿੱਚ ਲੋਕਾਂ ਨੇ ਇਸ ਮੌਕੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਵੀ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਤਰਨਤਾਰਨ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।